ਮੈਂ ਤਾਂ ਇਹ ਕਹਿੰਦਾ ਸੀ ਵੀ ਮਸਜਿਦ ਵੀ ਰੱਖ ਲਓ, ਨਾਲ ਮੰਦਿਰ ਵੀ ਬਣਾ ਦਿਓ, ਇੱਕ ਗੁਰਦੁਆਰਾ ਬਣਾ ਦਿਓ, ਉੱਥੇ ਜੈ ਸ਼੍ਰੀ ਰਾਮ ਹੋਵੇ, ਵਾਹਿਗੁਰੂ ਹੋਵੇ, ਅੱਲਾਹੂ ਹੋਵੇ, ਦੇਸ਼ ਤਰੱਕੀ ਕਰੂਗਾ।
ਹੂੰ
ਜੈ ਸ਼੍ਰੀ ਰਾਮ ਦਾ ਨਾਮ ਮੈਂ ਕਹਿੰਦਾ ਜੈ ਸ਼੍ਰੀ ਰਾਮ, ਮੇਰਾ ਰੋਮ ਰੋਮ ਦੇ ਵਿੱਚੋਂ ਜੈ ਸ਼੍ਰੀ ਰਾਮ ਨਿਕਲਿਆ। ਦਿੱਕਤ ਕੀ ਹੈ? ਅੱਲਾਹੂ, ਦਿੱਕਤ ਕੀ ਹੈ?
ਹੂੰ
ਆਨੰਦ ਆਉਂਦਾ ਯਾਰ ਅੱਲਾਹੂ ਕਹਿ ਕੇ,
ਹੂੰ
ਯਾ ਖੁਦਾ ਕਹਿ ਕੇ ਮੇਰਾ ਰੋਮ ਰੋਮ ਅਖੜਾ।
ਹੂੰ ਹੂੰ
ਸ਼ਾਇਦ ਚੈਨਲ ਤੇ ਨਹੀਂ ਆ ਰਿਹਾ, ਮੈਂ ਤੁਹਾਨੂੰ ਦਿਸ ਰਿਹਾ, ਦਿਸ ਰਿਹਾ ਨਾ?
ਬਿਲਕੁਲ ਦਿਖ ਰਿਹਾ ਜੀ। ਹਾਂ, ਰੋਮ ਤੇ ਖੜੇ ਹੋ ਰਹੇ ਜੀ।
ਰੋਮ ਰੋਮ ਦੇ ਵਿੱਚੋਂ ਆ ਰਿਹਾ ਅੱਲਾਹੂ। ਅਜੇ ਮੈਂ
ਜੀ ਆ ਵੇਖੋ, ਜਿੱਦਾਂ ਆਪਾਂ ਕਹਿੰਦੇ ਨੇ ਵੀ ਰੋਮ ਤੇ ਦਾਣੇ ਖੜੇ ਹੋ ਜਾਂਦੇ ਆ, ਉਸੇ ਤਰ੍ਹਾਂ ਖੜੇ ਹੋ ਚੁੱਕੇ।
ਆਹ ਦੇਖੋ, ਇਹ ਪਖੰਡ ਨਹੀਂ ਹੈ, ਖੜੇ ਆ।
ਹਾਂ।
ਅਜੇ ਮੈਂ ਵਾਹਿਗੁਰੂ ਨਹੀਂ ਕਿਹਾ ਤੇ ਰੋਮ ਰੋਮ ਤਿੰਨ ਨਾਂ ਲਏ ਆ ਭਗਵਾਨ ਦੇ, ਭਗਵਾਨ ਇੱਕ ਹੀ ਹੈ।
ਹੂੰ ਹੂੰ ਹੂੰ
ਇਹ ਜੈ ਸ਼੍ਰੀ ਰਾਮ ਕਹਿ ਕੇ ਕਿਸੇ ਮੁਸਲਮਾਨ ਬੇਟੀ ਦਾ ਬੁਰਕਾ ਲਾਹ ਦੇਣਾ ਜਾਂ ਉਹਦੇ ਤੇ ਰੰਗ ਪਾ ਦੇਣਾ ਹੋਲੀ ਦਾ, ਜਾਂ ਉਹਤੇ ਗੋਹਾ ਸੁੱਟਣਾ, ਜਾਂ ਉਹਨੂੰ ਟਿਚਰਾਂ ਕਰਨੀਆਂ, ਕੀ ਇਹ ਜੈ ਸ਼੍ਰੀ ਰਾਮ ਦਾ ਨਾਮ ਇਹਦੇ ਵਾਸਤੇ?
ਹੂੰ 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 ਹੂੰ
ਵਾਹਿਗੁਰੂ ਕਹਿ ਕੇ ਕਿਸੇ ਬੇਟੀ ਦੀ ਚੁੰਨੀ ਨੂੰ ਪਾੜ ਦੇਣਾ, ਕੀ ਵਾਹਿਗੁਰੂ ਦਾ ਨਾਮ ਇਸ ਵਾਸਤੇ?
ਹੂੰ ਹੂੰ
ਕੀ ਅੱਲਾ ਦਾ ਨਾਮ ਲੈ ਕੇ ਕਿਸੇ ਹਿੰਦੂ ਬੇਟੀ ਦੀ ਸਾੜੀ ਖਿੱਚ ਦੇਣੀ, ਕੀ ਅੱਲਾਹੂ ਦਾ ਨਾਮ ਇਸ ਕਰਕੇ ਹੈ?
ਹੂੰ ਹੂੰ ਹੂੰ
ਕਾਹਦੇ ਵਾਸਤੇ ਨਾਮ? ਨਾਮ ਸਾਨੂੰ ਆਤਮਿਕ ਆਨੰਦ ਦਿੰਦਾ ਹੈ, ਸਾਨੂੰ ਪਰਮਾਤਮਾ ਨਾਲ ਜੋੜਨ ਵਾਸਤੇ ਨਾਮ।
ਹੂੰ ਹੂੰ ਜੀ
ਕੋਈ ਵੀ ਨਾਮ ਹੈ ਪਰਮਾਤਮਾ ਦਾ, ਭਾਵੇਂ ਰੱਬ ਦੇ ਵਿੱਚ ਲਿਵਲੀਨ ਹੋਣ ਵਾਸਤੇ ਨਾਮ ਹੈ, ਪਰਮਾਤਮਾ ਦੇ ਗਿਆਨ ਨੂੰ ਪ੍ਰਾਪਤ ਕਰਨ ਵਾਸਤੇ ਨਾਮ ਹੈ।
ਜੀ ਹੂੰ
ਪਰ ਇਹ ਨਾਮ ਨੂੰ ਅੱਜ ਵਰਤਿਆ ਕਿੱਥੇ ਜਾ ਰਿਹਾ? ਤੁਸੀਂ ਦੇਖੋ, ਮੈਂ ਇਹ ਨਹੀਂ ਕਹਿੰਦਾ ਮੁਸਲਮਾਨ, ਕੋਈ ਬਾਬਰ ਆਇਆ ਯਾਰ, ਉਹਨੇ ਮੰਦਰ ਢਾਹ ਕੇ ਮਸਜਿਦ ਬਣਾਤੀ, ਤੇ ਅੱਜ ਮਸਜਿਦ ਢਾਹ ਕੇ ਮੰਦਰ ਬਣਾਤਾ।
ਹੂੰ ਹੂੰ
ਬਾਬਰ ਤੇ ਅੱਜ ਤੇ ਬਾਬਰ 'ਚ ਕੀ ਫਰਕ ਰਹਿ ਗਿਆ? ਮੈਂ ਤਾਂ ਇਹ ਕਹਿੰਦਾ ਸੀ ਵੀ ਮਸਜਿਦ ਵੀ ਰੱਖ ਲਓ, ਨਾਲ ਮੰਦਰ ਵੀ ਬਣਾ ਦਿਓ, ਇੱਕ ਗੁਰਦੁਆਰਾ ਬਣਾ ਦਿਓ, ਉੱਥੇ ਜੈ ਸ਼੍ਰੀ ਰਾਮ ਹੋਵੇ, ਵਾਹਿਗੁਰੂ ਹੋਵੇ, ਅੱਲਾਹੂ ਹੋਵੇ, ਦੇਸ਼ ਤਰੱਕੀ ਕਰੂਗਾ।
ਹੂੰ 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 ਹੂੰ
ਜੇ ਦੇਸ਼ ਇਸੇ ਲਾਈਨ ਦੇ ਉੱਤੇ ਚੱਲਿਆ ਰਿਹਾ ਕਿ ਧਰਮ ਦੇ ਨਾਮ ਦੇ ਉੱਤੇ ਲੜਾ ਕੇ ਰਾਜਨੀਤੀ ਲੋਕ ਬੰਦੇ ਕੁਰਸੀ ਤੇ ਬੈਠੇ ਰਹੇ ਤੇ ਦੇਸ਼ ਦਾ ਕੰਮ ਕੋਈ ਹੋਇਆ ਨਾ, ਵੇਚੀ ਕੇ ਦੇਸ਼ ਕਰਜ਼ਾਈ ਹੋ ਰਿਹਾ, ਵਿਕ ਰਿਹਾ, ਤਾਂ ਫਿਰ Shri lanka ਵਾਲਾ ਹਾਲ ਆਪਣੇ ਆਪ ਹੋ ਜਾਣਾ।
ਹੂੰ ਹੂੰ ਹੂੰ
ਕਿਸੇ ਦਿਨ ਹਿੰਦੂ ਉੱਠਣਗੇ, ਧਿਆਨ ਰੱਖਿਓ, ਕਿਸੇ ਦਿਨ ਹਿੰਦੂ ਲੋਕ ਉੱਠਣਗੇ।
ਹੂੰ ਹੂੰ ਹੂੰ
ਪ੍ਰੋਬਲਮਾਂ ਵੱਧ ਰਹੀਆਂ ਦਿਨੋਂ ਦਿਨ, ਜੌਬ ਘਟ ਰਹੀ ਹੈ।
ਹੂੰ ਹੂੰ
ਜੋ ਦੁਕਾਨਦਾਰ ਵੀਰ ਹੈ, ਮੈਂ ਗੱਲ ਕਰਦਾ ਰਹਿੰਦਾ, ਹਿੰਦੂ ਵੀਰ ਬਥੇਰੇ ਆ ਇੱਥੇ ਬੈਠੇ ਆ ਬਾਜ਼ਾਰਾਂ 'ਚ, ਉਹ ਕਹਿੰਦੇ ਬਹੁਤ ਮੁਸ਼ਕਲ ਹੋਇਆ ਪਿਆ, ਕਾਰੋਬਾਰ ਸਾਰੇ ਠੱਪ ਹੋ ਗਏ ਕਾਰਪੋਰੇਟ ਦੇ ਕਰਕੇ।
ਹੂੰ ਹੂੰ ਹੂੰ
ਤਾਂ ਇਸ ਕਰਕੇ ਸਾਰੇ ਜਦੋਂ ਤੰਗ ਹੋ ਗਏ, ਰੋਟੀ ਖਾਣ ਜੋਗੇ ਨਾ ਬਚੇ, ਤੰਗੀ ਦਿਨੋਂ ਦਿਨ ਵੱਧਦੀ ਗਈ, ਰੁਪਈਆ ਦਿਨੋਂ ਦਿਨ ਡਿੱਗਦਾ ਗਿਆ, ਤਾਂ ਕਿਸੇ ਦਿਨ ਨੂੰ ਆਈਡੀਆ ਲਾਓ ਕਿ Shri lanka ਵਾਲਾ ਹਾਲ ਹੋ ਜਾਊਗਾ ਜੇ ਆਪਾਂ ਜਾਗੇ ਨਾ ਕਿ ਰਾਮ ਦਾ ਨਾਮ ਲੈਣਾ ਆਨੰਦ ਲੈਣਾ ਹੈ।
ਹੂੰ ਜੀ ਹੂੰ ਹੂੰ
ਰਾਮ ਦਾ ਨਾਮ ਕਿਸੇ ਦੀ ਇੱਜ਼ਤ ਨਾਲ ਖੇਡਣ ਵਾਸਤੇ ਜੈ ਸ਼੍ਰੀ ਰਾਮ ਕਹਿ ਕੇ ਕਿਸੇ ਦੀ ਦੁਕਾਨ ਢਾਉਣੀ, ਅੱਲਾਹੂ ਕਹਿ ਕੇ ਕਿਸੇ ਦਾ ਮਕਾਨ ਢਾ ਦੇਣਾ, ਵਾਹਿਗੁਰੂ ਕਹਿ ਕੇ ਕਿਸੇ ਬੰਦੇ ਦਾ ਕਾਰੋਬਾਰ ਬਿਲਕੁਲ ਠੱਪ ਕਰ ਦੇਣਾ, ਇਸ ਵਾਸਤੇ ਰੱਬ ਦਾ ਨਾਂ ਨਹੀਂ।
ਹੂੰ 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 ਹੂੰ
ਰੱਬ ਦਾ ਨਾਂ ਕਿਸੇ ਬੰਦੇ ਨੂੰ ਕਾਮਯਾਬ ਕਰਨ ਵਾਸਤੇ ਵੀ ਜੇ ਮੇਰਾ ਹਿੰਦੂ ਵੀਰ ਆ ਕੋਈ, ਜੇ ਮੈਂ ਉਹਦੀ ਮਦਦ ਕਰ ਸਕਦਾ ਮਦਦ ਕਰਾਂ।
ਹੂੰ
ਜੇ ਕੋਈ ਹਿੰਦੂ ਬੇਟੀ ਜਾ ਰਹੀ ਹੈ ਤੇ ਸਿੱਖ ਦਾ ਕੰਮ ਬਣਦਾ ਹੈ ਵੀ ਉਹ ਬੇਟੀ ਨੂੰ ਜੇ ਕੋਈ ਸ਼ਰਾਰਤੀ ਅਨਸਰ ਸ਼ਰਾਰਤ ਕਰਦਾ ਤੇ ਅਸੀਂ ਉਹਦੇ ਹੱਕ ਦੇ ਵਿੱਚ ਖੜੀਏ, ਕਿਉਂਕਿ ਸਾਡੀ ਬੇਟੀ ਆ ਉਹ ਦੇਸ਼ ਦੀ।
ਹੂੰ ਜੀ।
ਆ ਜਿੰਨਾ ਕਹਿ ਰਹੇ ਨਾ ਬਲਾਤਕਾਰ ਹੋ ਰਿਹਾ, ਇੱਕ ਖਾਲਸਾ, ਇਹ ਖਾਲਿਸਤਾਨ ਦੀ ਗੱਲ ਕਰਦੇ, ਸ਼ੁੱਧ ਸਥਾਨ, ਪੂਰਾ ਦੇਸ਼ ਕਿਸੇ ਦਿਨ ਮੰਗੂਗਾ ਵੀ ਇਹਨੂੰ ਸ਼ੁੱਧ ਸਥਾਨ ਬਣਾ ਲਓ ਤੇ ਕੋਈ ਖਾਲਸਾ ਲਿਆ ਕੇ ਬਿਠਾਓ, ਗਰੰਟੀ ਹੈ।
ਹੂੰ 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 ਹੂੰ
ਤੁਸੀਂ ਦੇਸ਼ 'ਚ ਅੱਜ ਹਿੰਦੂ ਸਰਕਾਰ ਹੈ, ਠੀਕ ਹੈ, ਆਰ ਐਸ ਐਸ ਦੀ, ਬੀਜੇਪੀ ਦੀ ਹਿੰਦੂ ਹੈ, ਪਤਾ ਹੈ।
ਹੂੰ ਹੂੰ ਜੀ
ਦੇਸ਼ ਦੇ ਵਿੱਚ ਅਫਸਰ ਵੀ ਇਹਨਾਂ ਦੇ ਤਕਰੀਬਨ ਡੀਐਸਪੀ, ਐਸਐਸਪੀ ਸਾਰੇ ਹੈਗੇ ਆ।
ਜੀ।
ਬਲਾਤਕਾਰ ਹੋ ਰਹੇ ਆ, ਹਿੰਦੂ ਬੇਟੀਆਂ ਦੇ ਵੀ ਹੋ ਰਹੇ ਆ, ਹੋਰ ਵੀ ਹੋ ਰਹੇ, ਮੈਂ ਨਹੀਂ ਕਹਿੰਦਾ ਵੀ ਸਾਰਿਆਂ ਦੇ ਹੋ ਰਹੇ ਆ।
ਹੂੰ ਜੀ।
ਤਾਂ ਬਲਾਤਕਾਰ ਦੀ ਐਵਰੇਜ ਦੇਖੋ ਕਿੰਨੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋ ਰਹੇ ਆ।
ਹੂੰ ਜੀ।
ਕੋਈ ਨਾ ਕੋਈ ਹਾਈਲਾਈਟ ਹੋ ਜਾਂਦਾ, ਉਹਨੂੰ ਕੋਈ ਇਨਸਾਫ ਪੰਜ ਸੱਤ ਸਾਲਾਂ 'ਚ ਮਿਲ ਜਾਂਦਾ, ਕਈਆਂ ਦੀਆਂ ਤਾਂ ਐਫ ਆਰ ਆਈ ਨਹੀਂ ਹੁੰਦੀਆਂ, ਨੱਪੇ ਜਾਂਦੇ ਆ।
ਬਿਲਕੁਲ, ਕਈ ਤਾਂ ਮੁੱਦੇ ਨੱਪੇ ਜਾਂਦੇ ਆ। ਹਾਂ।
ਪਰ ਦੇਖੋ ਤੁਸੀਂ ਹਿੰਦੂ ਸਰਕਾਰ, ਹਿੰਦੂ ਅਫਸਰ, ਹਿੰਦੂ ਸਾਰਾ ਸਿਸਟਮ ਹੈ, ਤੁਸੀਂ ਅੱਜ ਤੱਕ ਏਡੇ ਵੱਡੇ ਕ੍ਰਾਈਮ ਨੂੰ ਨੱਥ ਨਹੀਂ ਪਾ ਸਕੇ।
ਹੂੰ ਹੂੰ
ਤੁਸੀਂ ਖਾਲਸਿਆਂ ਨੂੰ ਦਿਓ, ਸਾਨੂੰ ਸਿੱਖਾਂ ਨੂੰ ਖਾਲਿਸਤਾਨ ਨਾ ਬਣਾਓ, ਕਾਨੂੰਨ ਅਸੀਂ ਸੰਵਿਧਾਨ ਵੀ ਉਹ ਰੱਖਾਂਗੇ, ਸਾਰਾ ਕੁਝ ਉਹ ਰੱਖਾਂਗੇ, ਕੁਝ ਅਮੈਂਡਮੈਂਟ ਅਸੀਂ ਕਰਾਂਗੇ ਆਪਦੇ ਬਾਣੀ ਦੇ ਸਿਧਾਂਤ ਦੇ ਮੁਤਾਬਕ, ਸੋਧਾ ਵਾਲੀ, ਜਿਹੜਾ ਸੋਧਾ ਲੱਗਦਾ ਸਾਡਾ ਸਿੱਖਾਂ ਦਾ,
ਹੂੰ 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 ਹੂੰ
ਅਸੀਂ ਉਹ ਸੋਧੇ ਵਾਲਾ ਸਿਸਟਮ ਕਰਾਂਗੇ,
ਹੂੰ
ਸਪੈਸ਼ਲ ਸਿਸਟਮ ਕਰਾਂਗੇ ਕਿ ਬੇਟੀ ਨਾਲ ਜੇ ਬਲਾਤਕਾਰ ਦਾ ਬੰਦੇ ਦਾ ਪਤਾ ਲੱਗ ਜਾਂਦਾ, ਉਹ ਬੰਦੇ ਦਾ ਸੋਧਾ ਲੱਗਣਾ ਚਾਹੀਦਾ,
ਬਿਲਕੁਲ। ਹੁਣ ਪਿੱਛੇ, ਬਿਲਕੁਲ, ਪਿੱਛੇ ਜੇ ਇੱਕ ਵਾਰਦਾਤ ਹੋ ਕੇ ਹਟੀ ਹੈ, ਜਿਹੜਾ ਇੱਕ ਗੁਰਦੁਆਰੇ ਦੇ ਵਿੱਚ ਗਲਤ ਕੰਮ ਹੁੰਦਾ ਸੀਗਾ, ਸਿੰਘਾਂ ਨੇ ਸੋਧਾ ਲਾਇਆ, ਉਹ ਉਹ ਸੋਧਾ ਲਾ ਕੇ ਉਹ ਜਿਹੜਾ ਨਕਲੀ ਸਿੱਖ ਸੀਗਾ ਤਾਂ ਉਹਨੂੰ ਜੇਲ੍ਹ 'ਚ ਪਹੁੰਚਾਇਆ।
ਸੋਧਾ ਲੱਗੂ, ਜਿਹੜਾ ਮਰਜ਼ੀ ਹੋਵੇ। ਬਲਾਤਕਾਰੀ ਸਿੱਖ ਨਹੀਂ ਹੁੰਦਾ, ਬਲਾਤਕਾਰੀ ਹਿੰਦੂ ਨਹੀਂ ਹੁੰਦਾ, ਬਲਾਤਕਾਰੀ ਮੁਸਲਮਾਨ ਨਹੀਂ ਹੁੰਦਾ।
ਹੂੰ ਜੀ ਜੀ
ਬਲਾਤਕਾਰੀ ਬੰਦਾ ਜਿਹੜਾ ਕਿਸੇ ਦੀ ਧੀ ਭੈਣ ਨੂੰ ਤੁਸੀਂ ਟੌਰਚਰ ਕਰ ਰਹੇ ਆ, ਉਹ ਬਲਾਤਕਾਰੀ ਬੰਦਾ ਹੈਵਾਨ ਹੁੰਦਾ, ਉਹ ਇਨਸਾਨ ਵੀ ਨਹੀਂ ਹੁੰਦਾ, ਨਾ ਉਹ ਹਿੰਦੂ, ਨਾ ਮੁਸਲਮਾਨ, ਨਾ ਸਿੱਖ, ਨਾ ਈਸਾਈ, ਕੁਝ ਨਹੀਂ ਹੁੰਦਾ।
ਜੀ। ਹੂੰ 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 ਹੂੰ
ਇਸ ਕਰਕੇ ਜਿਹੜਾ ਹੈਵਾਨ ਹੈ ਉਹਨੂੰ ਸਾਡੇ ਦੇਸ਼ ਦੇ ਕਾਨੂੰਨ ਨੂੰ ਚਾਹੀਦਾ ਕਿ ਉਸ ਹੈਵਾਨ ਦੇ ਨਾਲ ਹੈਵਾਨੀਅਤ ਦੇ ਤਰੀਕੇ ਨਾਲ ਪੇਸ਼ ਆਇਆ ਜਾਵੇ।
ਹੂੰ ਹੂੰ
ਇਹ ਸੁਧਰਨਾ ਨਹੀਂ ਮਾਹੌਲ।
ਜੀ।
ਤੁਸੀਂ ਸਖਤ ਕਾਨੂੰਨ ਇਹੋ ਜਿਹਾ ਬਣਾਓ ਕਿ ਉਸ ਬੰਦੇ ਨੂੰ ਇੱਕ ਵਾਰੀ ਪੂਰੀ ਜਨਤਾ ਦੇ ਸਾਹਮਣੇ ਲਿਆ ਕੇ ਜੋ ਉਹਨੇ ਗਲਤ ਕਾਰਨਾਮਾ ਕੀਤਾ, ਉਹਦੀ ਸਜ਼ਾ ਜਿਹੜੀ ਪੂਰੀ ਵਰਲਡ ਨੂੰ ਪਤਾ ਲੱਗਣਾ ਚਾਹੀਦਾ ਵੀ ਇੰਡੀਆ ਦੇ ਵਿੱਚ ਇਹ ਬੰਦਾ ਬਲਾਤਕਾਰੀ ਐਦਾਂ ਟੰਗਿਆ, ਤੇ ਫੇਰ ਇਹ ਬਲਾਤਕਾਰੀ ਡਰਨਗੇ।
ਹੂੰ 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 ਹੂੰ
ਡਰ ਹੀ ਨਹੀਂ, ਪਤਾ ਵੀ ਚੱਲ ਯਾਰ ਠੀਕ ਹੈ, ਬਲਾਤਕਾਰ ਕਰਤਾ ਆਪਾਂ ਨੂੰ ਕੀ ਹੋ ਜੂ, ਕਿਉਂਕਿ ਫਲਾਨਾ ਛੁੱਟ ਗਿਆ ਆਪਾਂ ਵੀ ਛੁੱਟ ਜਾਂਗੇ।
ਹੂੰ ਹੂੰ
ਕਤਲ ਕਰਤਾ, ਕਤਲ ਦਾ ਮਾਮਲਾ ਇਹ ਨਹੀਂ ਪਤਾ ਵੀਹ ਸਾਲ ਚੱਲੀ ਜਾਵੇ, ਅਗਲਾ ਕਹਿੰਦਾ ਆਪਾਂ ਜ਼ਮਾਨਤ ਤੇ ਆ ਗਏ ਚਲੋ ਜੀ। ਆ ਬਲਾਤਕਾਰ ਹੀ ਆ ਰਾਮ ਰਹੀਮ ਨੇ ਕੀਤਾ, ਮੈਂ ਨਹੀਂ ਕਹਿੰਦਾ ਕੀਤਾ।
ਹੂੰ ਜੀ। ਹੂੰ
ਤੁਸੀਂ ਯਾਰ ਤੁਹਾਡਾ ਕਾਨੂੰਨ ਕਹਿ ਰਿਹਾ ਕੀਤਾ, ਤੁਹਾਡਾ ਜੱਜ ਕਹਿ ਰਿਹਾ ਕੀਤਾ, ਤੁਹਾਡੇ ਵਕੀਲਾਂ ਨੇ ਸਾਬਤ ਕਰਤਾ ਵੀ ਉਹਨੇ ਬਲਾਤਕਾਰ ਕੀਤਾ ਔਰ ਤੁਹਾਨੂੰ ਦੇਸ਼ ਨੂੰ ਇਹ ਨਹੀਂ ਪਤਾ ਲੱਗ ਰਿਹਾ ਬਲਾਤਕਾਰ ਵੱਧ ਕਿਉਂ ਰਿਹਾ।
ਹੂੰ ਹੂੰ ਜੀ। ਹੂੰ
ਉਹ ਜਿਹੜੇ ਬਲਾਤਕਾਰੀ ਲੋਕ ਆ ਭਰਾਵੋ, ਉਹ ਕਹਿ ਰਹੇ ਆ ਵੀ ਜੇ ਰਾਮ ਰਹੀਮ ਇੱਕ ਮਹੀਨੇ ਬਾਅਦ ਪਰੋਲ ਤੇ, ਦੋ ਮਹੀਨੇ ਬਾਅਦ ਪਰੋਲ ਤੇ, ਚਾਰ ਮਹੀਨੇ ਬਾਅਦ ਪਰੋਲ ਤੇ, ਉਹ ਜੇਲ੍ਹ 'ਚ ਘੱਟ ਤੇ ਬਾਹਰ ਵੱਧ ਰਹਿੰਦਾ ਇੱਕ ਬਲਾਤਕਾਰੀ, ਤਾਂ ਤੁਸੀਂ ਇਹ ਦੱਸੋ ਵੀ ਬਲਾਤਕਾਰੀਆਂ ਦੇ ਹੌਸਲਿਆਂ ਨੂੰ ਗਵਰਨਮੈਂਟ ਵਧਾ ਰਹੀ ਹੈ ਕਿ ਘਟਾ ਰਹੀ ਹੈ?
ਹੂੰ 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 ਬਿਲਕੁਲ।
ਜਦੋਂ ਕਿ ਉਹ ਬੰਦਾ ਟਾਂਗਿਆ ਜਾਣਾ ਸੀਗਾ, ਕਤਲ ਉਹਨੇ ਕੀਤੇ ਆ, ਬਲਾਤਕਾਰ ਉਹਨੇ ਕੀਤੇ ਆ, ਬੰਦੇ ਨਪੁੰਸਕ ਉਹਨੇ ਕਰ ਦਿੱਤੇ, ਕੀ ਕੀ ਕੁਛ ਉਹਦੇ ਖਿਲਾਫ ਸਾਬਤ ਹੋ ਗਿਆ।
ਹੂੰ ਹੂੰ ਲੋਕੀ ਸੋਸ਼ਲ ਮੀਡੀਆ ਤੇ ਆ ਕੇ ਦੱਸ ਰਹੇ ਆ, ਹੂੰ
ਦੱਸ ਰਹੇ ਆ। ਉਹਦੇ ਡੇਰੇ ਦੇ ਜਿਹੜੇ ਮੁੱਖ ਸੀ, ਜਿਹੜੇ ਫੜੇ ਗਏ ਅੱਜ, ਜਿਹੜਾ ਹੁਣ ਇੱਕ ਹੁਣ ਪਿੱਛੇ ਜੇ ਫੜਿਆ ਸੀ, ਜਿਹੜਾ ਜ਼ਮਾਨਤ ਤੇ ਵੀ ਚਲਿਆ ਗਿਆ ਉਹ ਮੰਨ ਗਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵੀ ਉਹਨੇ ਕਰਾਈ ਹੈ।
ਜੀ, ਹੂੰ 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 ਹੂੰ
ਉਹਨੇ ਬਿਆਨ ਦੇਤਾ, ਸਰਕਾਰੀ ਗਵਾਹ ਬਣ ਗਿਆ ਉਹ ਬੰਦਾ, ਤੁਸੀਂ ਉਹਨੂੰ ਜ਼ਮਾਨਤ ਤਾਂ ਦੇਤੀ, ਪਰ ਜਿਹਨੇ ਕਰਾਈ ਹੈ ਉਹ ਮੰਨ ਰਿਹਾ, ਆਪ ਕਬੂਲ ਕਰ ਰਿਹਾ, ਡੇਰੇ ਦਾ ਬੰਦਾ ਇੱਕ।
ਹੂੰ ਹੂੰ ਹੂੰ
ਫਿਰ ਤੁਸੀਂ ਉਸ ਨੂੰ ਪ੍ਰਚਾਰ ਕਰਾ ਰਹੇ ਹੋ ਤੋਂ ਕਿ ਸੱਚ ਦਾ।
ਹੂੰ
ਯਾਰ ਮੈਂ ਵੀ ਕਹਿ ਦੂੰਗਾ ਬੈਠ ਕੇ ਇੱਥੇ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਭਾਈਚਾਰਾ ਰੱਖੋ, ਇਹ ਰੱਖੋ, ਉਹ ਰੱਖੋ, ਕਹਿ ਦੂੰਗਾ।
ਹੂੰ ਹੂੰ
ਪਰ ਹਿਰਦੇ ਕਪਟ ਮੁਖ ਗਿਆਨੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜਦੋਂ ਬੋਲਾਂਗੇ ਨਾ, ਮੈਂ ਬਾਣੀ ਘੱਟ ਅੱਜ ਥੋੜਾ ਜਿਹਾ ਬੋਲ ਰਿਹਾ, ਹਿਰਦੇ ਕਪਟ ਮੁਖ ਗਿਆਨੀ ਝੂਠੇ ਕਹਾਂ ਬਲੋਵਸ ਪਾਨੀ।
ਹੂੰ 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 ਹੂੰ
ਪਾਣੀ 'ਚ ਮਧਾਣੀ ਪਾ ਕੇ ਬੈਠੇ ਆ ਸਾਰੇ।
ਹੂੰ
ਤਾਂ ਹੀ ਤਾਂ ਦੇਸ਼ ਦਾ ਦਿਨੋਂ ਦਿਨ ਤਾਂ ਬਲਾਤਕਾਰ, ਗਲਤ ਕੰਮ ਵੱਧ ਰਹੇ ਆ, ਬੁਰਾਈ ਵੱਧ ਰਹੀ ਹੈ।
ਹੂੰ
ਸਾਰੇ ਜਿੰਨੇ ਸਿੱਖਿਆ ਦੇਣ ਵਾਲੇ ਬੰਦੇ ਆ, ਉਹ ਮੰਨ ਲਓ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿੱਖਿਆ ਉਹ ਤਾਂ ਸਾਡੇ ਵਾਲਿਆਂ ਨੇ ਦਿੱਤੀ ਨਹੀਂ।
ਹੂੰ ਹੂੰ
ਸਾਡੇ ਵਾਲੇ ਜਾਣ ਕੇ ਦੇਣ ਨਹੀਂ ਦਿੰਦੇ ਕਿ ਸਾਡੇ ਪਿੰਡ ਦੇ ਵਿੱਚ ਆਪ ਆ ਕਿ ਬਿਲਕੁਲ ਬਾਣੀ ਦੀ ਗੱਲ ਹੀ ਨਹੀਂ ਕਰਨ ਦਿੰਦੇ ਗੁਰੂ ਘਰ ਵਾਲੇ ਬੰਦੇ।
ਹੂੰ ਹੂੰ
ਤਾਂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਿੱਖਿਆ ਨੂੰ ਤਾਂ ਲੁਕੋ ਕੇ ਬੈਠੇ ਆ।
ਹੂੰ
ਤੇ ਇਹ ਜਿਹੜਾ ਹਿਰਦੇ ਦੇ ਵਿੱਚ ਕਪਟ ਹੈ, ਬਲਾਤਕਾਰ ਹੈ, ਕਤਲ ਹੈ, ਮੁੱਖ ਚੋਂ ਗਿਆਨੀ ਹੈ ਕਿ ਅਸੀਂ ਏਦਾਂ।
ਹੂੰ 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 ਹੂੰ
ਇਹਨਾਂ ਨੇ ਨਾ ਟਾਈਮ ਹੈ ਥੋੜਾ ਜਿਹਾ, ਮੈਂ ਤੁਹਾਨੂੰ ਇੱਕ ਪੌੜੀ ਦੀ ਵਿਆਖਿਆ ਕਰਦਾ ਇਹਨਾਂ ਬਾਬਿਆਂ ਵਾਸਤੇ ਤੇ ਬਲਾਤਕਾਰੀਆਂ ਵਾਸਤੇ।
ਜੀ ਜੀ ਹੈਗਾ। ਹੂੰ
ਜਿਹੜੇ ਝੂਠੇ ਆ, ਪਰਮਾਤਮਾ ਦੇ ਨਾਮ ਤੋਂ ਸੱਖਣੇ ਆ, ਜਿਹੜੇ ਤਾਂ ਰੱਬ ਦਾ ਪਿਆਰ ਹੈ, ਭਾਵੇਂ ਉਹ ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਮੁਸਲਮਾਨ ਹੈ, ਵਧੀਆ ਸਤਿਕਾਰਯੋਗ ਹੈ, ਬਿਲਕੁਲ ਮੈਂ ਸਾਰਿਆਂ ਦਾ ਸਤਿਕਾਰ ਕਰਦਾ।
ਹੂੰ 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 ਹੂੰ
ਪਰ ਜਿਹੜੇ ਪਖੰਡੀ ਹੈ ਉਹਨਾਂ ਦੇ ਬਾਰੇ ਗੁਰੂ ਨਾਨਕ ਮਹਾਰਾਜ ਨੇ ਸੱਤਵੀਂ ਪੌੜੀ ਹੈ ਜਪਜੀ ਸਾਹਿਬ ਦੀ, ਜੇ ਜੁਗ ਚਾਰੇ ਆਰਜਾ,
ਜੀ ਹੂੰ ਹੂੰ ਜੀ ਹੂੰ ਹੂੰ ਹੂੰ
ਚਾਰ ਜੁਗ ਉਮਰ ਹੋ ਜੇ, ਹੁੰਦੀ ਨਹੀਂ, ਬਾਬੇ ਨੇ ਖੁੱਲੀ ਛੁੱਟੀ ਦੇ ਦਿੱਤੀ। ਜੇ ਜੁਗ ਚਾਰੇ ਆਰਜਾ, ਚਾਰ ਜੁਗ ਉਮਰ ਹੋ ਜੇ, ਹੋਰ ਦਸੂਣੀ ਹੋਏ, ਦਸ ਗੁਣਾ, ਦਸ ਨੂੰ ਚਾਰ ਨਾਲ ਗੁਣਾ ਕਰਿਆ ਚਾਲੀ ਜੁਗ ਹੋ ਜੇ, ਕਹਿੰਦੇ ਚਾਰ ਨਹੀਂ ਚਾਲੀ ਜੁਗ ਉਮਰ ਕਿਸੇ ਦੀ ਹੋ ਜੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀ ਹੈ, ਧਰਤੀ ਦੇ ਨੌ ਖੰਡ ਹੈ, ਨੌਆਂ ਖੰਡਾਂ ਜਾਣਿਆ ਜਾਂਦਾ ਹੋਏ ਬੰਦਾ ਵੀ ਫਲਾਨਾ ਸਿੰਘ ਹੈ, ਨਵਾਂ ਖੰਡਾਂ ਵਿੱਚ ਜਾਣੀ ਹੈ, ਨਾਲ ਚੱਲੇ ਸਭ ਕੋਏ, ਸਾਰੀ ਧਰਤੀ ਦੇ ਸਾਰੇ ਲੋਕ ਉਹਦੇ ਪਿੱਛੇ ਪਿੱਛੇ ਤੁਰੇ ਫਿਰਦੇ ਨੇ, ਮੱਥਾ ਟੇਕਦੇ।
ਹੂੰ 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 ਹੂੰ
ਜਿਵੇਂ ਕਹਿੰਦੇ ਛੇ ਕਰੋੜ ਫਾਲੋਅਰ ਹੈ, ਫਲਾਨਾ ਚੌਂਕਾ ਹੈ, ਇੱਥੇ ਬਾਬਾ ਕਹਿੰਦਾ ਛੇ ਕਰੋੜ ਨੂੰ ਛੱਡ, ਸਾਰੀ ਦੁਨੀਆ ਦੇ ਲੋਕ ਉਹਦੇ ਪਿੱਛੇ ਜਾਂਦੇ ਹੋਣ।
ਹੂੰ ਹੂੰ
ਨਵਾਂ ਖੰਡਾਂ ਵਿੱਚ ਜਾਣੀਆਂ ਨਾਲ ਚੱਲੈ ਸਭ ਕੋਈ।
ਹੂੰ। ਕੋਏ।
ਚੰਗਾ ਨਾਉ ਰਖਾਏ ਕੈ, ਬੜਾ ਸੁਚੇਤ ਕੀਤਾ ਸਿੱਖਾਂ ਨੂੰ, ਉਹ ਤੁਸੀਂ ਸਮਝੇ ਹੀ ਨਹੀਂ।
ਹੂੰ। ਜਸ ਕੀਰਤ।
ਸਿੱਖ ਜਾ ਰਹੇ ਆ ਪੱਗਾਂ ਬੰਨ੍ਹ ਕੇ, ਉਹ ਕਹਿੰਦਾ ਚੰਗਾ ਨਾਉ ਰਖਾਏ ਕੈ, ਕਿਵੇਂ ਘਰਦਿਆਂ ਨੇ ਰੱਖਿਆ ਹੋਵੇ ਹੋਰ ਤੇ ਆਪ ਬਾਅਦ ਚ ਰੱਖ ਲਏ ਬਦਲ ਕੇ ਗੁਰਮੀਤ ਰਾਮ ਰਹੀਮ ਸਿੰਘ।
ਹੂੰ। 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 ਹੂੰ।
ਬਾਈ ਜੀ ਬਾਣੀ ਦੱਸ ਰਹੀ ਹੈ ਕੀ ਕਰਕੇ, ਹੋਰ ਬਹੁਤ ਸ਼ਬਦ ਹੈ ਜਿਹੜੇ ਦੱਸ ਰਹੇ ਅੱਜ ਦੇ ਪਖੰਡ ਨੂੰ, ਪਰ ਯਾਰ ਸਾਡੇ ਸਿੱਖਾਂ ਤੋਂ ਉਹ ਬਾਣੀ ਉਸ ਤਰੀਕੇ ਨਾਲ ਪ੍ਰਚਾਰੀ ਨਹੀਂ ਗਈ, ਪਤਾ ਨਹੀਂ ਕਿਉਂ।
ਹੂੰ। ਹੂੰ। ਹੂੰ।
ਸਿੱਖਾਂ ਨੂੰ ਨਹੀਂ ਦੱਸੀ ਕਿ ਦੂਜਿਆਂ ਨੂੰ ਤਾਂ ਕੀ ਦੱਸਣੀ ਹੈ।
ਹੂੰ।
ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੈ, ਆਪਦਾ ਚੰਗਾ ਨਾਂ ਰਖਾ ਲੇ, ਘਰਦਿਆਂ ਨੇ ਕੁਝ ਹੋਰ ਰੱਖਿਆ ਤੇ ਆਪੇ ਬਾਅਦ 'ਚ ਹੋਰ ਰੱਖ ਲੇ, ਸਾਰੇ ਧਰਮਾਂ ਨੂੰ ਮਿਲਾ ਕੇ।
ਹੂੰ। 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 ਹੂੰ।
ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੈ, ਪਰ
ਹੂੰ। ਜੀ।
ਇੱਥੇ ਤਾਂ ਜਸ ਗਾ ਲੂਗਾ ਜੱਗ ਸਾਰਾ, ਸਾਰਾ ਜੱਗ ਤਾਂ ਨਹੀਂ ਗਾਉਂਦਾ ਇਹਨਾਂ ਦਾ, ਪਰ ਇੱਥੇ ਸਾਰਾ ਜੱਗ ਵੀ ਗਾ ਲੇ, ਉਹ ਬੰਦੇ ਦੀ ਜਸ ਸਾਰਾ ਜੱਗ ਗਾਉਂਦਾ ਹੋਵੇ, ਸਾਰਾ ਜੱਗ ਉਹਦੇ ਪਿੱਛੇ ਲੱਗਦਾ ਹੋਵੇ, ਹਰ ਇੱਕ ਬੰਦਾ ਉਹਦਾ ਪਾਣੀ ਭਰਦਾ ਹੋਵੇ, ਚਾਲੀ ਯੁੱਗਾਂ ਦੀ ਉਹਦੀ ਉਮਰ ਹੋ ਜੇ, ਪਰ ਜੇ ਤਿਸ ਨਦਰ ਨਾ ਆਵਈ,
ਹੂੰ। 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 ਤਾਂ ਬਾਤ ਨਾ ਪੁੱਛੈ ਕਿ।
ਜੇ ਉਹਦੀ ਨਜ਼ਰੋਂ ਕਰਮ ਕਿਰਪਾ ਦੇ ਅਧੀਨ ਨਾ ਹੋਇਆ, ਦੁਨੀਆ ਦੇ ਵਿੱਚ ਭਾਵੇਂ ਜਿੱਡੀ ਮਰਜ਼ੀ ਠੁੱਕ ਬਣਾ ਲੇ, ਤਾਂ ਬਾਤ ਨਾ ਪੁੱਛੇ ਕਿ ਉਹ ਪ੍ਰਮਾਤਮਾ ਦੀ ਦਰਗਾਹ 'ਚ ਉਹਦੀ ਗੱਲ ਨਹੀਂ ਪੁੱਛਦਾ ਕੋਈ।
ਹੂੰ। ਹੂੰ। ਹੂੰ।
ਕਹਿੰਦੇ ਤੁਰਿਆ ਫਿਰਨ ਦੇ ਨੂੰ ਜਿੱਦੇ ਗਿਆ ਪਹੁੰਚਣਾ ਜ਼ਰੂਰ, ਗਰੰਟੀ ਹੈ, ਜਾਂਦਾ ਉੱਥੇ ਦੇਖਣ ਵਾਸਤੇ ਅੱਖ ਖੁੱਲ ਗਈ ਜਿਹਦੀ ਉਹਨੂੰ ਦਿਖ ਜਾਂਦਾ, ਦੂਜੇ ਨੂੰ ਤਰਕਸ਼ੀਲ, ਕਿਉਂਕਿ ਧਰਮ ਤੇ ਤਰਕ ਜ਼ਰੂਰੀ ਹੈ, ਪਰ ਤਰਕ ਪ੍ਰਮਾਤਮਾ ਤੇ ਆਪਾਂ ਜੇ ਕਰ ਦਈਏ ਤੇ ਫੇਰ ਨਹੀਂ, ਕਿਉਂਕਿ ਪ੍ਰਮਾਤਮਾ ਸਵਾਸ ਚਲਾ ਰਿਹਾ, ਇੱਕ ਰੋਟੀ ਖਾਂਦੇ ਆ ਉਹਨੂੰ ਖੂਨ ਬਣਾ ਰਿਹਾ, ਮਿੰਝ ਬਣਾ ਰਿਹਾ, ਹੱਡੀਆਂ ਬਣਾ ਰਿਹਾ, ਉਹ ਤਾਂ ਤਾਂ ਨਹੀਂ ਸਾਨੂੰ ਪਤਾ ਕਿਵੇਂ ਬਣੀ ਜਾਂਦੀਆਂ।
ਹੂੰ। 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 ਹੂੰ, ਬਿਲਕੁਲ।
ਇੱਕ ਪੱਤੇ ਦਰਖਤ ਦੇ ਘੜ ਘੜ ਕੇ ਕੱਢਦਾ, ਇਹਦਾ ਨਹੀਂ ਪਤਾ ਕਿਵੇਂ ਨਿਕਲੀ ਜਾਂਦੇ ਆ, ਡਿਜ਼ਾਈਨ ਹੈ, ਹਰ ਇੱਕ ਚੀਜ਼ ਨੂੰ ਡਿਜ਼ਾਈਨ ਦਿੱਤਾ ਹੋਇਆ।
ਹੂੰ। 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 ਹੂੰ।
ਇਸ ਕਰਕੇ ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ ਤੇ ਕੀ ਆ ਉਹਦਾ ਅੱਗੇ ਦਾ।
ਹੂੰ।
ਉਦੋਂ ਬਾਅਦ ਐਡਾ ਵੱਡਾ ਬੰਦਾ, ਚਾਲੀ ਯੁੱਗ ਉਮਰ, ਐਡੀ ਉਹਦੀ ਸੋਭਾ, ਸਾਰਾ ਦੁਨੀਆ ਉਹਦੇ ਪਿੱਛੇ ਤੁਰਦੀ ਹੈ, ਹਰੇਕ ਬੰਦਾ ਉਹਦੀ ਗੱਲ ਮੰਨਦਾ ਹੋਵੇ, ਪਰ ਕੀਟਾਂ ਅੰਦਰ ਕੀਟ ਕਰ, ਕੀੜਿਆਂ ਦੇ ਅੰਦਰ ਗੰਦੀ ਨਾਲੀ 'ਚ ਉਹਨੂੰ ਕੀੜਾ ਬਣਾ ਦਿੰਦਾ ਉਹ।
ਹੂੰ। ਹੂੰ। ਹੂੰ।
ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ, ਕਿਉਂਕਿ ਇਹ ਬੰਦੇ ਨੇ ਦੋਸ਼ ਕਰਿਆ।
ਹੂੰ।
ਕਿਉਂ?
ਹੂੰ।
ਕਿਉਂਕਿ ਅਸਲ ਸੱਚ ਪਰਮਾਤਮਾ ਦਾ ਆਨੰਦ ਕੀ ਸੀਗਾ, ਉਹ ਦੁਨੀਆ ਨੂੰ ਦੱਸਣ ਦੀ ਜਗ੍ਹਾ ਤੇ ਅੰਦਰੋਂ ਕਪਟੀ ਸੀ ਤੇ ਬਾਹਰੋਂ ਮੁੱਖ ਦੇ ਵਿੱਚੋਂ ਗਿਆਨ ਦੀਆਂ ਗੱਲਾਂ ਕਰਦਾ ਸੀ, ਅੰਦਰ ਬਲਾਤਕਾਰ ਪਿਆ ਸੀ, ਅੰਦਰ ਕਤਲ ਪਏ ਸੀ, ਬਾਹਰੋਂ ਸੀ ਉਹ।
ਹੂੰ। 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 ਹੂੰ।
ਤੇ ਸਾਡੀਆਂ ਸਰਕਾਰਾਂ ਐਸੇ ਬਲਾਤਕਾਰ ਤੇ ਕਾਤਲ ਬੰਦਿਆਂ ਦੇ ਨਾਲ ਖੜੀਆਂ, ਤੇ ਦੱਸੋ ਦੇਸ਼ ਦੇ ਵਿੱਚੋਂ ਬਲਾਤਕਾਰ ਕੌਣ ਖਤਮ ਕਰੂਗਾ?
ਹੂੰ। ਹੂੰ।
ਸਾਡੀ ਕਚਹਿਰੀ, ਸਾਡੀ ਅਦਾਲਤ ਪਤਾ ਨਹੀਂ ਕਿਹੜੇ ਕਾਨੂੰਨ ਦੇ ਅਧੀਨ ਉਹਨਾਂ ਨੂੰ ਪੈਰੋਲ ਦੇ ਰਹੀ ਹੈ।
ਹੂੰ। ਹੂੰ। ਹੂੰ।
ਤੇ ਫੇਰ ਦੱਸੋ ਵੀ ਕਚਹਿਰੀ ਸਾਡੀ ਕੋਈ ਸੁਪਰੀਮ ਕੋਰਟ, ਸਾਡੀ ਹਾਈ ਕੋਰਟ ਕੋਈ ਹੈ ਜਿਹੜੀ ਦੇਸ਼ ਦੀ ਬੇਟੀ ਨੂੰ ਬੇਟੀ ਪੜ੍ਹਾਓ ਤੇ ਬੇਟੀ ਬਚਾਓ ਦੇ ਹੱਕ 'ਚ ਕੋਈ ਵੀ ਸੁਪਰੀਮ ਕੋਰਟ ਦਾ ਜੱਜ ਹੈ?
ਹੂੰ। ਹੂੰ।
ਇਹ ਗੱਲ ਦਾ ਜਵਾਬ ਜਿੱਦੇ ਪ੍ਰੇਮ ਸਿੰਘ ਖਾਲਸਾ ਜੱਜ ਤੋਂ ਪੁੱਛੂਗਾ ਉਹਨੂੰ ਆਉਣਾ ਨਹੀਂ।
ਹੂੰ।
ਬੜੇ ਸੋਹਣੇ ਤੁਹਾਡੇ ਵਿਚਾਰ ਸੀਗੇ, ਤਾਂ ਗੱਲ ਕਰਕੇ ਮਨ ਨੂੰ ਸਕੂਨ ਵੀ ਮਿਲਿਆ, ਤਾਂ ਲੋਕੀ ਵੀ ਤੁਹਾਡੇ ਵਿਚਾਰ ਸੁਣਨਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਤਾਂ ਜਿਨ੍ਹਾਂ ਦੇ ਮਨ ਦੇ ਵਿੱਚ ਸਮਝ ਆਊਗੀ ਤਾਂ ਉਹਨਾਂ ਨੂੰ ਤਾਂ ਜ਼ਰੂਰ ਲੱਗੂਗਾ ਬਹੁਤ ਸੋਹਣੀਆਂ ਗੱਲਾਂ ਸੀਗੀਆਂ। ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ, ਕਾਫੀ ਟਾਈਮ ਤੁਹਾਡੇ ਤੋਂ ਲਿਆ, ਤੇ ਅੱਗੇ ਤੋਂ ਫਿਰ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ। ਅੱਗੇ ਤੋਂ ਆਪਾਂ ਫਿਰ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤਾਂ ਕਿੱਦਾਂ ਰਹੀ ਆਪਣੀ ਗੱਲਬਾਤ। ਤਾਂ ਇਸੇ ਤਰ੍ਹਾਂ ਜੁੜੇ ਰਹੋ Pb news tv ਨਾਲ। ਕੀ ਕਹਿਣਾ ਚਾਹੋਗੇ ਜਾਂਦੇ ਹੋਏ ਤੁਸੀਂ?
ਬਾਜੀ, ਮੈਂ ਸਾਰੇ ਹਿੰਦੂ, ਮੁਸਲਮ, ਸਿੱਖ, ਈਸਾਈ ਨੂੰ ਬੇਨਤੀ ਕਰਦਾ, ਪਖੰਡਬਾਜ਼ ਤੋਂ ਬਚੋ, ਸੱਚ ਨਾਲ ਜੁੜੋ।
ਜੀ ਜੀ ਹੂੰ ਹੂੰ
ਵੇਦਾਂ ਦੇ ਵਿੱਚ, ਸਿਮਰਤੀਆਂ ਦੇ ਵਿੱਚ, ਸ਼ਾਸਤਰਾਂ ਦੇ ਵਿੱਚ, ਸਾਰੇ ਧਰਮ ਗ੍ਰੰਥਾਂ ਦੇ ਵਿੱਚ ਪਰਮਾਤਮਾ ਨਾਲ ਜੁੜਨ ਵਾਸਤੇ ਇੱਕ ਨਾਮ ਹੈ।
ਹੂੰ
ਉਹ ਪਰਮਾਤਮਾ ਦੇ ਨਾਮ ਨੂੰ ਆਪਣੇ ਧਿਆਨ ਦੇ ਵਿੱਚ ਲਾਓ, ਆਪਣੇ ਆਪ ਉਹ ਗਿਆਨ ਆਊਗਾ ਜਿਹੜਾ ਸ੍ਰੇਸ਼ਟ ਗਿਆਨ ਹੁੰਦਾ।
ਹੂੰ ਹੂੰ
ਤਾਂ ਉਸ ਤੋਂ ਬਾਅਦ ਫਿਰ ਅਸਲ ਜੀਵਨ ਦਾ ਆਨੰਦ ਆਊਗਾ। ਉਹਦੇ ਵੱਲ ਤੁਰੋ, ਚੰਗਿਆਈ ਵੱਲ ਤੁਰੋ, ਬੁਰਾਈ ਨੂੰ ਮਾਰੋ ਠੋਕਰ।
ਹੂੰ
ਇਹ ਹਰੇਕ ਇਨਸਾਨ ਵਾਸਤੇ ਅਛਾਈ ਜਿਹੜੀ ਹੈ, ਚੰਗਿਆਈ ਹੈ, ਉਹ ਬੰਦੇ ਨੂੰ ਇਨਸਾਨ ਬਣਾ ਦਿੰਦੀ ਹੈ।
ਹੂੰ
ਇਸ ਕਰਕੇ ਮੈਂ ਸਾਰੀ ਜਿੰਨੀ ਵੀ ਕੋਈ ਸੰਗਤ ਸੁਣਦੀ ਹੈ, ਸ਼ੇਅਰ ਕਰੋ ਸਾਰੇ ਜਾਣੇ, ਤੇ ਮਾਫੀ ਮੰਗਦਾ ਜੇ ਕੋਈ ਗਲਤ ਸ਼ਬਦ ਕਿਸੇ ਦੇ ਵੀ ਸ਼ਾਨ ਦੇ ਬਰਖਲਾਫ ਬੋਲਿਆ ਗਿਆ ਹੋਵੇ। ਬਹੁਤ ਬਹੁਤ ਤੁਹਾਡਾ ਚੈਨਲ ਦਾ ਧੰਨਵਾਦ ਹੈ ਜੋ ਤੁਸੀਂ ਆ ਆਪਣਾ ਸਮਾਂ ਕੱਢ ਕੇ ਇੱਥੇ ਘਰੇ ਦੱਸੇ ਤੋਂ ਬਿਨਾਂ ਪਹੁੰਚ ਗਏ।
ਜੀ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।